ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ panjab forecast ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਤੁਹਾਨੂੰ ਤੰਦਰੁਸਤੀ ਬਖਸ਼ੇ ਅਤੇ ਤੁਹਾਡੇ ਜੀਵਨ ਵਿੱਚ ਹਮੇਸ਼ਾ ਖੁਸ਼ਹਾਲੀ ਵਾਲਾ ਜੀਵਨ ਲੈ ਕੇ ਆਵੇ। ਅੱਜ ਅਸੀਂ ਗੱਲ ਕਰਾਂਗੇ ਕਿ ਗਰਮੀਆਂ ਦੇ ਦਿਨਾਂ ਵਿੱਚ, ਖਾਸ ਕਰਕੇ ਇਹਨਾਂ ਦਿਨਾਂ ਵਿੱਚ ਜਦੋਂ ਵੀ loo ਦਾ ਅਸਰ ਹੋਵੇ, ਤਾਂ ਉਸ ਵੇਲੇ ਸਾਨੂੰ ਕਦੇ ਵੀ ਜੰਕ ਫੂਡ ਨਹੀਂ ਖਾਣਾ ਚਾਹੀਦਾ। ਹਮੇਸ਼ਾ ਫਲ ਫਰੂਟ ਖਾਇਆ ਕਰੋ, ਕਿਉਂਕਿ ਜੰਕ ਫੂਡ ਹਮੇਸ਼ਾ ਜੋ ਕਿ ਸਾਡੇ ਅੰਦਰ ਡਾਈਜੈਸਟਿਵ ਸਿਸਟਮ ਹੈ, ਮਤਲਬ ਕਿ ਸਾਡਾ ਹਾਜ਼ਮਾ ਹੈ, ਉਸਨੂੰ ਖਰਾਬ ਕਰਦਾ। ਜਦੋਂ ਕਿ fruits ਜਿਵੇਂ ਫਲ, ਸਬਜ਼ੀਆਂ, ਇਹ ਸਾਡੇ ਜੋ ਕਿ ਅੰਦਰ ਹੈਲਥੀ ਚੀਜ਼ਾਂ ਹੁੰਦੀਆਂ ਨੇ। ਇਹ ਸਾਡੇ ਅੰਦਰ ਜੋ ਕਿ ਸਾਡੇ ਡਾਈਜੈਸਟਿਵ ਸਿਸਟਮ ਨੂੰ ਪੂਰੀਆਂ ਕੰਟਰੋਲ ਕਰਕੇ ਰੱਖਦੀਆਂ, ਮਤਲਬ ਕਿ ਪੂਰਾ ਮਜ਼ਬੂਤ ਕਰਕੇ ਰੱਖਦੀਆਂ ਨੇ, ਤਾਂ ਸਾਡੇ ਅੰਦਰ ਕੋਈ ਵੀ ਗਰਮੀ ਗਰਮ ਚੀਜ਼ ਗਰਮੀ ਨਾ ਪੈਦਾ ਹੋਵੇ। ਜੇਕਰ ਅਸੀਂ ਫਲ ਫਰੂਟ ਖਾਵਾਂਗੇ ਤਾਂ ਸਾਡੇ ਅੰਦਰ ਕਦੇ ਵੀ ਬਿਮਾਰੀਆਂ ਸਾਨੂੰ ਪਰੇਸ਼ਾਨ ਨਹੀਂ ਕਰਨਗੀਆਂ ਅਤੇ ਹਮੇਸ਼ਾ ਸਾਨੂੰ ਤੰਦਰੁਸਤੀ ਦੇਣਗੀਆਂ। ਸੋ ਕਦੇ ਵੀ ਨਾ ਹੋਵੇ ਕਿ ਤੁਸੀਂ ਵੱਧ ਤੋਂ ਵੱਧ ਜੋ ਕਿ ਜੰਕ ਫੂਡ ਖਾਇਆ ਕਰੋ, ਜੋ ਕਿਵੇਂ ਇਹ ਬਹੁਤ ਜੋ ਕਿ ਖਰਾਬ ਕਰਦੇ ਨੇ। ਮਤਲਬ ਖਾਣੇ ਤਾਂ ਹੋ ਮਹੀਨੇ 'ਚ ਇੱਕ ਦੋ ਵਾਰੀ, ਇੱਕ ਵਾਰੀ ਖਾ ਲਏ ਤਾਂ ਠੀਕ ਹੈ, ਪਰੰਤੂ ਇਸਦਾ ਵਾਰ ਵਾਰ ਇੱਕ ਦਿਨ, ਦੋ ਦਿਨ ਰੋਜ਼ ਨਾ ਪ੍ਰਯੋਗ ਕਰਿਆ ਕਰੋ। ਬਹੁਤ ਕੰਮ ਖਰਾਬ ਕਰਦੇ ਨੇ ਸਾਡੇ ਸਰੀਰ ਅੰਦਰ ਆ ਕੇ। ਸੋ ਪਰਹੇਜ਼ ਕਰਿਓ ਅਤੇ ਬਾਕੀ ਆਉਣ ਦਿਨਾਂ ਵਿੱਚ ਗਰਮੀ ਦਾ ਅਸਰ ਥੋੜ੍ਹਾ ਬਹੁਤ ਘੱਟ ਜਾਵੇਗਾ। ਧੰਨਵਾਦ।